ਚੱਲ ਖੜੀ ਹੋ, ਕੰਮ ਕਰ, ਤੈਨੂੰ ਭੇਜ ਦਿਆਂ ਮਹਾਰਾਣੀ ਨੂੰ ਵੱਡੀ ਨੂੰ ਸਕੂਲ। ਕਿੱਥੇ ਰੋਡੀ ਲਾਈ ਹੈਗੀ ਮੈਨੂੰ, ਆਪ ਤਾਂ ਲੈ ਗਈ ਮਗਰੋਂ, ਮੇਰੇ ਸਿਰ ਮੱਥ ਗਈ ਹੈਗੀ।
ਭਾਈ ਤੂੰ ਮਾੜਾ ਮੋਟਾ ਜਵਾਕ ਨੂੰ ਵੀ ਧਿਆਨ ਦਿਆ ਕਰ।
ਕਿਵੇਂ, ਕੀ ਹੋ ਗਿਆ?
ਉਹ ਸਕੂਲ ਨਹੀਂ ਜਾਂਦੀ ਇਹ ਕੁੜੀ, ਛੱਡ ਕੇ ਨਹੀਂ ਆਉਂਦੀ ਇਹ।
ਚੱਲ ਕਰਤਾ ਤਿਆਰ ਇਹਨੂੰ ਜੋਤ ਨੂੰ?
ਹਾਂਜੀ, ਕਰੀ ਜਾਂਦੀ ਆ, ਬਸ ਸਿਰ ਵਾਹੀ ਜਾਂਦੀ ਸੀ ਇਹਦਾ।
ਚੱਲ ਛੇਤੀ ਕਰ ਫਿਰ, ਮੈਂ ਖੇਤ ਜਾਂਦਾ, ਇਹਨੂੰ ਛੱਡ ਜਾਊਂ ਸਕੂਲ।
ਕੋਈ ਨਾ, ਮੈਂ ਆਪੇ ਛੱਡ ਆਉਂਗੀ, ਤੁਸੀਂ ਵਗ ਜਾਓ।
ਚੱਲ ਮੈਂ ਛੱਡ ਜਾਊਂ।
ਨਹੀਂ ਨਹੀਂ, ਕੋਈ ਨਾ, ਮੈਂ ਛੱਡ ਆਉਂਦੀ ਹਾਂ, ਤੁਸੀਂ ਖੇਤ ਕੰਮ ਰਹਿੰਦਾ ਹੋਊਗਾ ਨਾ, ਉਹ ਜਾ ਕੇ ਦੇਖ ਲਓ ਟਾਈਮ ਨਾਲ, ਫਿਰ ਨਾਲੇ ਟਾਈਮ ਨਾਲ ਸ਼ਾਮ ਨੂੰ ਘਰੇ ਆ ਜਾਓਗੇ।
ਚੱਲ ਠੀਕ ਹੈ, ਬਾਈ ਜਾ ਸਕੂਲ, ਚੰਗਾ।
ਚੱਲ ਖੜੀ ਹੋ, ਕੰਮ ਕਰ, ਤੈਨੂੰ ਭੇਜ ਦਿਆਂ ਮਹਾਰਾਣੀ ਨੂੰ ਵੱਡੀ ਨੂੰ ਸਕੂਲ। ਕੰਮ ਤਾਂ ਕਰਦੀ ਨਹੀਂ ਹੈਗੀ ਗੀ, ਲੱਗ ਜੂਗੀ ਮੈਨੂੰ ਸਕੂਲ ਛੱਡ ਕੇ ਉਹ ਸਕੂਲ। ਭਾਂਡੇ ਪਏ ਆ ਮਾਂਜਣ ਵਾਲੇ, ਉਹ ਮਾਂਜਦੇ ਨਾਲੇ। ਹਾਂ, ਕਿ ਮੂੰਹ 'ਚ ਗੁਣ ਗੁਣ ਕਰੀਏ ਨਹੀਂ, ਚੱਜ ਨਾਲ ਬੋਲ ਪਾ ਵੀ ਮੰਮੀ ਮਾਂਜਦੀ ਹੈਗੀ।
ਭੇਜ ਦੋ ਇਹਨੂੰ ਸਕੂਲ। ਕੰਮ ਤਾਂ ਕਰਨਾ ਨਹੀਂ ਹੈਗਾ ਘਰ ਦਾ। ਸਾਨੂੰ ਤਾਂ ਸਾਡੇ ਮਾਂ ਪਿਓ ਨੇ ਸਕੂਲ ਭੇਜਿਆ ਨਹੀਂ ਸੀਗਾ। ਨਾਲੇ ਜ਼ਮਾਨਾ ਕਿੰਨਾ ਖਰਾਬ ਹੋ ਰਿਹਾ ਹੈਗਾ, ਦੱਸ ਨੂੰ ਪੜ੍ਹਨ ਨੂੰ ਕੀ ਹੋਇਆ? ਕਰਨਾ ਤਾਂ ਕੰਮ ਹੀ ਆ ਪੜ੍ਹ ਲਿਖ ਕੇ ਵੀ ਘਰੇ ਜਦੋਂ ਵਿਆਹ ਹੋ ਗਿਆ। ਕਿੱਥੇ ਰੋਡੀ ਲਾਈ ਹੈਗੀ ਮੈਨੂੰ, ਆਪ ਤਾਂ ਲੈ ਗਈ ਮਗਰੋਂ, ਮੇਰੇ ਸਿਰ ਮੱਥ ਗਈ ਹੈਗੀ ਇਹਨੂੰ। ਸਾਰਾ ਦਿਨ ਮੈਨੂੰ ਤਪਾਈ ਜਾਊਗੀ। ਨਾ ਬਾਂਦਰੀ ਜੀ, ਤੇਰੇ ਤੋਂ ਹਜੇ ਭਾਂਡੇ ਨਹੀਂ ਧੋਤੇ ਗਏਗੇ? ਕਿੰਨਾ ਟਾਈਮ ਹੋ ਗਿਆ ਤੈਨੂੰ, ਝਾੜੂ ਵੀ ਲਾਉਣ ਵਾਲਾ ਪਿਆ ਹੈਗਾ ਹਜੇ, ਇਕੱਲੇ ਭਾਂਡੇ ਥੋੜੀ ਧੋਈ ਜਾਏਂਗੀ। ਬੋਲਦੀ ਵੀ ਨਹੀਂ ਹੈਗੀ ਕਿ ਮੂੰਹੋਂ ਆ ਰੋਣ ਵਾਲਾ ਮੂੰਹ ਬਣਾ ਲੈਂਦੀ ਹੈ ਜਦੋਂ ਤੈਨੂੰ ਕੰਮ ਨੂੰ ਕਹਦੇ। ਛੇਤੀ ਛੇਤੀ ਭਾਂਡੇ ਧੋ ਲਾ, ਝਾੜੂ ਵੀ ਲਾਉਣਾ ਹੈ।
ਮੰਮੀ, ਮੈਂ ਭਾਂਡੇ ਮਾਂਜ ਕੇ ਸਕੂਲ ਵਗ ਜਾ।
ਸਕੂਲ ਸਕੂਲ ਨਹੀਂ ਜਾਣਾ ਹੈਗਾ ਗਾ। ਕੰਮ ਕਰ ਲੈ ਸਿੱਧਾ ਘਰ ਦਾ, ਝਾੜੂ ਲਾ ਦੀ ਨਾਲੇ। ਅੱਜ ਰੋਟੀ ਨਹੀਂ ਖਾਧੀ ਪੁੱਤ ਨੇ। ਜੋਤ,
ਹਾਂ ਮੰਮੀ।
ਦਹੀਂ ਲੈ ਕੇ ਆ ਚੱਕ ਕੇ ਇੱਥੋਂ।
ਲਿਆਉਂਦੀ ਆ। ਲੈ ਮੰਮੀ।
ਬਹਿ ਜਾ ਇੱਥੇ। ਨਾ ਤੂੰ ਇਹ ਜਦੋਂ ਖਾਂਦਾ ਹੁੰਦਾ ਉਦੋਂ ਕਾਹਤੋਂ ਝਾਕਦੀ ਇਹਦੇ ਹੁੰਨੀ ਆ ਬਿਟਰ ਬਿਟਰ ਇਹਦੇ ਕੰਨੀ? ਨੀਤ ਪਾਈ ਰੱਖਦੀ ਉਹਦੀ ਚੀਜ਼ 'ਚ। ਨਾ ਹੁਣ ਰੋਈ ਜਾਏਂਗੀ ਇੱਥੇ ਬੈਠੀ? ਕੰਮ ਕਰ ਲੈ ਜਾ ਕੇ, ਝਾੜੂ ਲਾ ਦੇ।
ਲਾ ਦਿੰਦੀ ਮੰਮੀ।
ਭਾਈ ਤੂੰ ਕੁੜੀ ਤੋਂ ਹੋਰ ਹੀ ਕੰਮ ਕਰਾਈ ਜਾਂਦੇ, ਇਹਨੂੰ ਸਕੂਲ ਸਕਾਲ ਵੀ ਭੇਜ ਦਿਆ ਕਰ ਮਾੜਾ ਮੋਟਾ।
ਨਾਲੇ ਤੂੰ ਆ ਗਿਆ ਵੱਡਾ ਪੜਾਉਣ ਵਾਲਾ, ਤੂੰ ਰਹਿਣ ਦਿਆ ਕਰ ਇਹ ਘਰ 'ਚ ਹਿੱਸੇ ਲੈਣ ਨੂੰ। ਮੈਨੂੰ ਵੀ ਤਾਂ ਪਤਾ ਹੈਗਾ ਕੰਮ ਮੇਰੇ ਤੋਂ ਨਹੀਂ ਹੁੰਦਾ, ਤੂੰ ਕਰ ਲਿਆ ਕਰ ਕੰਮ। ਸਾਨੂੰ ਤਾਂ ਸਾਡੇ ਮਾਂ ਪਿਓ ਨੇ ਪੜ੍ਹਾਇਆ ਨਹੀਂ ਹੈਗਾ ਗਾ। ਇਹਨੂੰ ਮੈਂ ਸਕੂਲ ਭੇਜਦਾ ਤੇ ਘਰ ਦਾ ਕੰਮ ਕੌਣ ਕਰੂਗਾ? ਕਿਹੜਾ ਤੁਸੀਂ ਕੋਈ ਨੌਕਰਾਣੀ ਲਾ ਰੱਖੀ ਹੈ ਵੀ ਉਹ ਕੰਮ ਕਰ ਦੂਗੀ? ਮੈਥੋਂ ਨਹੀਂ ਪੜ੍ਹਾਇਆ ਜਾਂਦਾ ਹੈਗਾ।
ਚਲੋ ਭਾਈ, ਆਪਦੀ ਮਰਜ਼ੀ ਕਰੋ ਤੁਸੀਂ।
ਨਾ ਕੁੜੀਏ, ਤੈਨੂੰ ਸੁਣਦਾ ਨਹੀਂ ਹੈਗਾ? ਇਹਦੇ ਨੇ ਪੰਗੇ ਲਈ ਇਹਨੇ ਤੇ ਕੰਮ ਕੌਣ ਕਰੂਗਾ? ਸਾਰਾ ਕੰਮ ਕਰਨ ਵਾਲਾ ਪਿਆ। ਸਾਰਾ ਦਿਨ ਇਸ ਨੇ ਖੇਡਣ 'ਚ ਧਿਆਨ ਰੱਖਦੀ ਹੈਗੀ, ਸਾਰਾ ਖੇਡਣ 'ਚ ਧਿਆਨ ਨਹੀਂ ਰੱਖਦੀ ਹੈਗੀ। ਜਾਣੀ ਹੈ ਕਿ ਨਹੀਂ ਇੱਥੋਂ? ਉਹਦੀ ਜੁਲਕਣ ਲੱਗ ਜੂਗੀ।
ਜੀ ਮੈਨੂੰ ਆਪੇ ਛੱਡ ਆਉਣੀ ਆ, ਤੁਸੀਂ ਵਗ ਜਾਓ ਖੇਤ।
ਚੱਲ ਕੋਈ ਨਾ, ਮੈਂ ਜਾਂਦਾ ਜਾਂਦਾ ਛੱਡ ਜੂਗਾ ਇਹਨੂੰ।
ਨਹੀਂ ਨਹੀਂ ਕੋਈ ਨਾ, ਮੈਂ ਛੱਡ ਆਉਣੀ ਹੈਗੀ, ਤੁਸੀਂ ਕਿੱਧਰ ਛੱਡਦੇ ਫਿਰੋਂਗੇ ਉਹਨੂੰ, ਤੁਸੀਂ ਸਿੱਧਾ ਖੇਤ ਜਾਓ।
ਚੱਲ ਮੈਂ ਜਾਣਾ ਖੇਤ ਤਾਂ ਜਾਣਾ ਉੱਧਰ ਛੱਡ ਜੂ।
ਨਹੀਂ ਕੋਈ ਨਾ, ਮੈਂ ਆਪੇ ਛੱਡ ਆਉਂਗੀ, ਤੁਸੀਂ ਜਾਓ ਕੰਮ ਤੇ।
ਚੱਲ ਛੱਡਿਆ ਹੀ ਫਿਰ, ਲੇਟ ਨਾ ਹੋ ਜਾਏ ਸਕੂਲ ਤੋਂ ਇਹ।
ਠੀਕ ਹੈ।
ਮੰਗੇ, ਗੱਲ ਸੁਣ ਕੇ ਜਾ ਭਾਈ ਮੇਰੀ।
ਹਾਂ ਬਾਪੂ।
ਭਾਈ ਤੂੰ ਮਾੜਾ ਮੋਟਾ ਜਵਾਕ ਨੂੰ ਵੀ ਧਿਆਨ ਦਿਆ ਕਰ।
ਕਿਵੇਂ, ਕੀ ਹੋ ਗਿਆ?
ਉਹ ਸਕੂਲ ਨਹੀਂ ਜਾਂਦੀ, ਇਹ ਕੁੜੀ ਛੱਡ ਕੇ ਨਹੀਂ ਆਉਂਦੀ ਹੈ।
ਅੱਛਾ।
ਨਾ ਜੇ ਮੈਂ ਮਾੜਾ ਮੋਟਾ ਕਹਿਣਾ, ਤੂੰ ਤਾਂ ਖੇਤ ਵਗ ਜਾਂਦਾ ਤੇ ਫਿਰ ਮੇਰੇ ਗਲ ਪੈ ਜਾਂਦੀ ਹੈ।
ਮੈਂ ਕਹਿ ਕੇ ਤਾਂ ਜਾਂਦਾ ਰੋਜ਼, ਕਹਿੰਦੇ ਛੱਡਿਆ ਆਉਣਾ ਜੀ।
ਤੂੰ ਕਹਿ ਕੇ ਜਾਂਦਾ ਨਾ, ਤੂੰ ਗੌਰ ਨਹੀਂ ਕਰੀ ਕਦੇ ਆ ਕੇ ਆਏ ਨਹੀਂ, ਚੈੱਕ ਨਹੀਂ ਕਰਿਆ ਵੀ ਸਕੂਲ ਕੋਈ ਕਿਤਾਬ ਨਹੀਂ ਦੇਖਦਾ ਲੈਣਾ ਨਹੀਂ ਦੇਣਾ, ਆਪਦੇ ਕੰਮ 'ਚ ਮਗਨ ਹੋਇਆ ਰਹਿੰਦਾ।
ਉਹ ਟਾਈਮ ਨਹੀਂ ਲੱਗਦਾ ਹੁਣ, ਖੇਤੀ ਦਾ ਕੰਮ ਤੈਨੂੰ ਪਤਾ ਤਾਂ ਹੈਗਾ ਫਿਰ।
ਪੁੱਤ, ਬੱਚਿਆਂ ਵਾਸਤੇ ਟਾਈਮ ਕੱਢਣਾ ਪੈਂਦਾ। ਫਿਰ ਉਹ ਤਾਂ ਨਿਆਣੇ ਹੀ ਹੈ, ਤੂੰ ਤਾਂ ਨਹੀਂ ਨਿਆਣਾ, ਤੇਰਾ ਫਰਜ਼ ਬਣਦਾ ਤੂੰ ਉਹਦੀ ਪੂਰੀ ਗੌਰ ਰੱਖ।
ਨਹੀਂ ਉਹ ਕੁੜੀ ਨੇ ਕਿਹਾ ਕਦੇ ਵੀ ਮੈਂ ਸਕੂਲ ਨਹੀਂ ਜਾਂਦੀ ਹੈਗੀ। ਚੱਲ ਫਿਰ ਮੈਂ ਦੇਖਦਾ ਯਾਰ।
ਹਾਂ, ਤੂੰ ਦੇਖੀ ਮੇਰਾ ਨਾਂ ਨਾ ਲਈ ਤੂੰ ਕਿ ਮੈਂ।
ਤਾਂਹੀਓ ਫਿਰ ਅੱਜ ਮੈਂ ਛੱਡਣ ਜਾਂਦਾ ਸੀ ਜਦੋਂ ਉਹਨੇ ਫਿਰ ਤਾਂਹੀਓ ਮੋੜ ਲਿਆ ਹਨਾ।
ਹਾਂ, ਬਸ ਇਹ ਹੁਣ ਤੂੰ ਹਿਸਾਬ ਲਾ ਲੈ ਤੇ ਤੂੰ ਇਹ ਕਰਨਾ ਇਹ ਕੰਮ।
ਕੋਈ ਗੱਲ ਨਹੀਂ, ਫਿਰ ਅੱਜ ਹੀ ਸਹੀ।
ਹਾਂ, ਕਰ ਇਹ ਕੰਮ ਤੂੰ ਮੇਰਾ।
ਅੱਜ ਮੈਂ ਕਰਦਾ ਗੌਰ ਇਹਤੇ।
ਠੀਕ ਹੈ, ਠੀਕ ਹੈ।
ਤੂੰ ਪਹਿਲੇ ਦੱਸ ਦਿੰਦਾ, ਆਪਾਂ ਦੇਖ ਲੈਂਦੇ ਪਹਿਲੇ।
ਮੈਂ ਪਹਿਲਾਂ ਆਪ ਕਹਿ ਕਹਿ ਕੇ ਦੇਖ ਲਿਆ, ਜਦੋਂ ਮੈਂ ਦੇਖਿਆ ਵੀ ਇਹ ਮੇਰੇ ਮੇਰੇ ਹਿਸਾਬ ਤੋਂ ਬਾਹਰ ਹੈ ਗੱਲ, ਫਿਰ ਮੈਂ ਤਾਂ ਹਾਰ ਕੇ ਤੈਨੂੰ ਦੱਸੀ ਇਹ ਗੱਲ।
ਚੱਲ ਕੋਈ ਨਾ, ਫਿਰ ਮੈਂ ਕਰਦਾ ਗੌਰ ਅੱਜ।
ਹਾਂ, ਕਰ ਮੇਰਾ ਪੁੱਤ, ਇਹ ਗੱਲ ਤੂੰ ਜ਼ਰੂਰ ਕਰ।
ਠੀਕ ਹੈ।
ਕਾਹਲੀ ਕਾਹਲੀ ਕਰ ਲੈ, ਹੋਰ ਵੀ ਕੰਮ ਬਹੁਤ ਨੇ। ਆਏ ਹੱਥ ਮਾਰਦੀ ਹੈ ਜਿਵੇਂ ਹੱਥ ਦੁਖਦੇ ਹੁੰਦੇ ਹੈਗੇ। ਖੇਡਣ ਨੂੰ ਤਾਂ ਬਥੇਰਾ ਮੱਟਕਦੇ ਨੇ, ਲੱਗ ਜਾਂਦੀ ਹੈ ਖੇਡਣ।
ਮੰਮੀ ਕੰਮ ਕਰੀ ਤੇ ਜਾਂਦੀ ਆ।
ਹੌਲੀ ਹੌਲੀ ਕਰਦੀ ਹੈਗੀ, ਹੋਰ ਨਹੀਂ ਕੰਮ ਕਰਨੇ ਹੈਗੇ, ਸਾਰਾ ਦਿਨ ਇਹ ਤੇ ਲਾ ਲੂੰਗੀ ਗੈਸ ਸਾਫ਼ ਕਰਨ ਤੇ। ਨਾਲੇ ਚੱਜ ਨਾਲ ਨਹੀਂ ਸਾਫ਼ ਕੀਤਾ, ਇੱਥੋਂ ਸਮਾਰ ਕੇ ਸਾਰੇ ਕਿਤੋਂ ਸਮਾਰ ਕੇ ਸਾਫ਼ ਕਰ ਦੇ। ਹੌਲੀ ਹੌਲੀ ਸਾਰਾ ਦਿਨ ਜੁਲਕ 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 ਜੁਲਕ।
ਕੀ ਹੋਇਆ ਸੰਦੀਪ?
ਕੁਛ ਨਹੀਂ ਜੀ।
ਇਹਨੂੰ ਸਕੂਲ ਨਹੀਂ ਭੇਜੇਗਾ?
ਸਕੂਲ ਦਾ ਜੀ ਮੈਂ ਹੀ ਨਹੀਂ ਭੇਜਿਆ, ਮੈਂ ਕਿਹਾ ਚੱਲ ਅੱਜ ਦਾ ਦਿਨ ਘਰੇ ਰੱਖ ਲੈਣੀ ਆ ਮੈਂ।
ਅੱਜ ਦਾ ਦਿਨ ਨਹੀਂ, ਮੈਂ ਬਾਪੂ ਨੇ ਦੱਸਿਆ ਮੈਨੂੰ, ਕਹਿੰਦਾ ਤੂੰ ਰੋਜ਼ ਸਕੂਲ ਨਹੀਂ ਭੇਜੇਗੀ।
ਨਹੀਂ ਜੀ, ਕੌਣ ਕਹਿੰਦਾ ਤੁਹਾਨੂੰ?
ਬਾਪੂ ਨੇ ਦੱਸਿਆ ਮੈਨੂੰ, ਕਹਿੰਦਾ ਇਹ ਰੋਜ਼ ਘਰੇ ਹੁੰਦੀ ਹੈ ਤੇ ਇਹਦੇ ਕੰਮ ਕਰਾਉਂਦੀ ਹੈਗੀ।
ਨਹੀਂ ਜੀ, ਮੈਂ ਤਾਂ ਅੱਜ ਹੀ ਰੱਖਿਆ ਤੈਨੂੰ।
ਨਹੀਂ, ਅੱਜ ਤਾਂ ਮੈਂ ਤੈਨੂੰ ਦੇਖ ਲਿਆ, ਤੂੰ ਰੋਜ਼ ਇਹ ਤੋਂ ਕੰਮ ਕਰਾਉਣੀ ਘੁੱਟ ਘੁੱਟ ਕੇ।
ਜੀ ਐਵੇਂ ਭਕਾਈ ਮਾਰੀ ਜਾਂਦਾ ਹੈਗਾ ਉਹ ਤਾਂ, ਰੋਜ਼ ਸਕੂਲ ਭੇਜਦੀ ਆ ਮੈਨੂੰ।
ਭਕਾਈ ਨਹੀਂ ਮਾਰਦਾ ਮੈਂ, ਅੱਜ ਖੜ ਕੇ ਦੇਖ ਲਿਆ ਨਾ, ਹੁਣ ਤੈਨੂੰ ਭਕਾਈ ਲੱਗਦੀ ਹੈ। ਚੱਲ ਮੈਨੂੰ ਨਹੀਂ ਅੱਜ ਚਾਹੀਦਾ, ਮੈਨੂੰ ਤਾਂ ਮੇਰੀ ਕੁੜੀ ਦੀ ਲੋੜ ਹੈਗੀ।
ਜੀ ਐਂ ਕਦੋਂ ਕਰਦੇ ਹੋ ਮੇਰੇ ਨਾਲ?
ਨਹੀਂ ਨਹੀਂ, ਚੱਲ ਮੇਰੇ ਘਰੋਂ ਨਿਕਲ ਜਾ, ਚੱਲ ਚੱਲ ਚੱਲ।
ਜੀ ਐਂ ਨਾ ਕਰੋ ਮੇਰੇ।
ਡੈਡੀ, ਮੇਰੀ ਮੰਮੀ ਨੂੰ ਨਾ ਮਾਰ।
ਆ ਦੇਖ ਲੈ, ਕੁੜੀ ਫੇਰ ਵੀ ਤੇਰਾ ਪੱਖ ਕਰਦੀ ਹੈਗੀ।
ਜੀ ਮੇਰੇ ਤੋਂ ਗਲਤੀ ਹੋ ਗਈ ਬਹੁਤ ਵੱਡੀ, ਇਹ ਤੋਂ ਬਾਅਦ ਨਹੀਂ ਮੈਂ ਕਦੇ ਵੀ ਐਂ ਕਰਦੀ। ਮੈਂ ਤਾਂ ਇਹਨੂੰ ਮਤਰੇਈ ਸਮਝ ਰੱਖਿਆ ਸੀਗਾ, ਮੈਨੂੰ ਹਰ ਰੋਜ਼ ਸਕੂਲ ਭੇਜਿਆ ਕਰੂੰਗੀ।
ਇਹਦੀ ਪੜ੍ਹਨ ਦੀ ਉਮਰ ਹੈ, ਇਹਨੂੰ ਸਕੂਲ ਭੇਜਿਆ ਕਰ।
ਮੈਨੂੰ ਪਤਾ ਨਹੀਂ ਸੀ ਜੀ, ਮੈਨੂੰ ਐਂ ਸੀ ਮੈਨੂੰ ਮੇਰਾ ਜਵਾਕ ਹੀ ਚੰਗਾ ਲੱਗਦਾ ਸੀ, ਇਹ ਨਹੀਂ ਮੈਨੂੰ ਚੰਗੀ ਲੱਗਦੀ ਸੀ। ਮੈਂ ਠੀਕ ਹੈ।
ਚੱਲ ਠੀਕ ਹੈ, ਇਹਨੂੰ ਸਕੂਲ ਭੇਜ ਦੇ, ਚੰਗਾ।